ਬੱਲੇ ਬੱਲੇ। ਅਜੇ ਸਵੇਰੇ ਸਵੇਰੇ ਇਹੋ ਹਾਲ ਆ ਤੇ ਮੇਰੇ ਜਾਣ ਮਗਰੋਂ ਕੀ ਹੋਊਗਾ? ਸਵੇਰੇ ਸਵੇਰੇ ਆਹ ਲਾ ਕੇ ਦਿੱਤਾ ਹਾਥੀ ਘੋੜੇ ਜਿਹੇ ਪਰਨਾ। ਤੇ ਕਹਿਣਾ ਕਿਉਂ ਕਰਨਾ ਏਦਾਂ ਈ? ਆਹਂਦਾ ਗੱਲਾਂ ਕਰੋ ਮੇਰੇ ਨਾਲ ਬਹਿ ਕੇ। ਹੈ ਕਿ ਨਹੀਂ? ਸਵੇਰ ਦਾ ਟਾਈਮ, ਫੈਣੀਆਂ ਆਪਣੀਆਂ ਆ ਗਈਆਂ। ਇੱਧਰ ਕਿਰਨ ਵੀ ਖਾ ਰਹੀ ਫੈਣੀਆਂ, ਇੱਧਰ ਮੇਰੀਆਂ ਆ ਗਈਆਂ। ਹਰਫ਼ਤਹਿ ਨੇ ਦੁੱਧੂ ਪੀ ਲਿਆ ਵਾ। ਕਿਉਂ ਵੀ? ਕਹਿ ਮੈਂ ਦੁੱਧੂ ਪੀ ਕੇ ਤੇ ਮੈਂ ਸੋਫੇ ਤੇ ਲੰਮਾ ਪੈ ਗਿਆ ਹੁਣ, ਹੈ ਨਾ? ਹੈ ਨਾ? ਮੇਰੇ ਸੋਹਣਾ ਬਾਊ ਮੇਰਾ ਗੰਦਾ ਜਿਹਾ। ਤੇ ਪਾਪਾ ਚੱਲੇ ਦਰਬਾਰ ਸਾਹਿਬ ਅੱਜ, ਹੈ ਨਾ? ਹੈ ਨਾ? ਹੈ ਨਾ? ਕਿ ਮੈਂ ਵੀ ਜਾਊਂ, ਜਦੋਂ ਵੱਡਾ ਹੂੰ, ਮੈਂ ਵੀ ਜਾਊਂ, ਮੈਂ ਵੀ ਜਾਊਂ।
ਸਤਿ ਸ਼੍ਰੀ ਅਕਾਲ ਜੀ, welcome. ਕੀ ਹਾਲ ਚਾਲ, ਕਿਵੇਂ ਹੋ ਸਾਰੇ? ਠੀਕ ਠਾਕ? ਸਵੇਰ ਦਾ ਟਾਈਮ ਹੋ ਗਿਆ 9 ਵਜੇ ਦਾ ਤੇ ਆਪਾਂ ਚੱਲੇ ਦਰਬਾਰ ਸਾਹਿਬ।
ਜਾਣਾ? ਤੂੰ ਵੀ ਜਾਣਾ? ਚੱਲੀਏ?
ਲੈ ਵੀ ਪਾਰਕਿੰਗ ਚ ਲਾ ਤਾ ਮੋਟਰਸਾਈਕਲ। ਪਹੁੰਚ ਗਏ ਘਰ ਤੇ ਟਾਈਮ ਹੋ ਚੁੱਕਾ 7:30 ਦਾ। ਕਰੋ ਚੈੱਕ।
ਉਹ ਵੇਖੋ, ਉੱਤੇ ਘੋੜੇ ਚੱਲਣ ਡੇ ਤੇ ਖਿਡੌਣੇ ਚੱਲਣ ਡੇ ਆ। ਹਾਂਜੀ, ਕੀ ਕਰਦਾ ਸੀ ਅੱਜ? ਮੰਮੀ ਨੂੰ ਸਤਾਇਆ ਫਿਰ? ਮੰਮੀ ਨੂੰ ਸਤਾਇਆ? ਨਹੀਂ ਸਤਾਇਆ? ਸਤਾਇਆ ਸੀ? ਸਤਾਇਆ ਸੀ? ਸਤਾਇਆ ਸੀ ਕਿ ਨਹੀਂ ਸਤਾਇਆ? ਸਤਾਇਆ ਸੀ ਮੰਮੀ ਨੂੰ, ਮੇਰੇ ਬਾਊ ਨੇ, ਹੈਂ?
اودوں کھیڈن ڈیا سویرے جدوں میں گیا، ہیں؟ ਗੁੱਗੜੂ ਜਿਹਾ ਮੂੰਹ 'ਚ ਨਹੀਂ ਪਾਉਣਾ ਏ। ਮੰਮੀ ਉੱਧਰ ਸਬਜ਼ੀ ਬਣਾਉਣ ਡਈ, ਸਬਜ਼ੀ ਕੱਟਣ ਲੱਗੀ ਮੰਮੀ ਉੱਧਰ। ਉਹ ਮੰਮੀ ਸਬਜ਼ੀ ਲੱਗੀ ਕੱਟਣ। ਉਹਦੇ ਜੇਬੀਆਂ ਵੀ ਲਿਆਂਦੀਆਂ ਵਾ, ਜੇਬੀਆਂ ਖਾਣੀਆਂ ਜੇਬੀਆਂ ਬਹੂ ਨੇ? ਜੇਬੀ ਵੀ ਨਹੀਂ ਖਾਣੀ, ਜੇਬੀਆਂ ਖਾਣੀਆਂ ਵਾ। ਨਿੱਕੀ ਆ ਵੀ ਜੇਬੀਆਂ। ਨਹੀਂ ਖਾਣੀਆਂ ਜੇਬੀਆਂ? ਨਹੀਂ, ਨਹੀਂ ਖਾਣੀਆਂ, ਨਹੀਂ ਖਾਣੀਆਂ, ਖਾਣੀਆਂ?
ਹਰਫਤਿਹ ਖੇਡਣ ਡਿਆ ਉਹਦੇ ਨਾਲ। ਦੋਸਤੋ, ਕੀ ਹਾਲ ਜੀ? ٹھیک ਜੀ। ਅੱਜ ਕਿਰਨ ਦੀ ਸਿਹਤ ਥੋੜ੍ਹੀ ਠੀਕ ਨਹੀਂ, ਬੁਖਾਰ ਚੜ੍ਹਿਆ। ਚਲੋ, ਇੱਧਰ ਦੁੱਧ ਧਰਿਆ, ਸਬਜ਼ੀ, ਆਟਾ ਗੁੱਝ ਰਿਹਾ, ਰੋਟੀ ਪਾਣੀ ਦੀ ਤਿਆਰੀ ਆਪਣੀ। ਤੇ ਆਉਂਦੇ ਨੇ, ਹੈ ਕਿ ਨਹੀਂ? ਜਿਹਨੇ ਮਾੜਾ ਚੰਗਾ ਬੋਲਣਾ ਬੋਲੀ ਜਾਣਾ ਵਾ, ਕੋਈ ਗੱਲ ਨਹੀਂ, ਆਪਣੀ ਜ਼ਿੰਦਗੀ ਦਾ ਕਰਿਆ ਕਰੋ, ਹੈ ਕਿ ਨਹੀਂ? ਅਸੀਂ ਕਿਹੜੇ ਵਿਹਲੇ ਆਂ, ਕਮ ਵੀ ਕਰੀਦਾ, ਦਿਹਾੜੀ ਵੀ ਲਾਈ ਦੀ। ਕਈਆਂ ਲੋਕਾਂ ਦੀ ਸੋਚ ਇਹੋ ਹੀ ਆ ਕਿ ਇਕੱਲੀ ਵੀਡੀਓ ਬਣਾਉਂਦੇ ਜਾਂ ਵਲੌਗ ਹੀ ਬਣਾਉਂਦੇ ਆ ਨਾ, ਹੋਰ ਇਹਨਾਂ ਨੂੰ ਕੋਈ ਕੰਮ ਨਹੀਂ ਗਾ। ਪਰ ਇਹ ਵਾ ਕਿ ਅਸੀਂ ਆਪਦਾ ਕੰਮ ਵੀ ਕਰਦੇ ਆਂ ਯਾਰ, ਹੈ ਕਿ ਨਹੀਂ? ਦਿਹਾੜੀ ਵੀ ਲਾਉਣ ਜਾਈਦੀ ਆ ਤੇ ਟਾਈਮ ਵਲੌਗ ਵੀ ਬਣਾਈਦੇ ਆ। ਬਾਕੀ ਚਲੋ, ਲੋਕਾਂ ਦੀ ਸੋਚ ਹੀ ਇਹੋ ਜਿਹੀ ਕਈਆਂ ਦੀ, ਹੈ ਕਿ ਨਹੀਂ? ਬਾਕੀ ਪਿਆਰ ਮੁਹੱਬਤ ਕਰਨ ਵਾਲੇ ਜੀਂਦੇ ਵਸਦੇ ਰਹਿਣ। ਤੇ ਹਰਫਤਿਹ ਅੰਦਰ ਆਵਾਜ਼ਾਂ ਦੇਣ ਡਿਆ ਮੈਨੂੰ। ਹਾਂ ਹਾਂ, ਹਾਂਜੀ ਹਾਂਜੀ, ਹਾਂਜੀ ਹਾਂਜੀ।
ਕੀ ਗੱਲ ਸੀ? ਕੀ? ਹੈਂ? ਕੀ ਗੱਲ ਸੀ ਬਾਊ ਨੂੰ? ਹੈਂ? ਕੀ ਗੱਲਾਂ ਕਰਦਾ? ਕੀ ਕਰਦਾ ਗੱਲਾਂ? ਕੀ ਗੱਲਾਂ ਕਰਦਾ ਸੀ? ਕੀ? ਬੰਦ ਹੋ ਗਿਆ ਵਾ? ਖਿਡੌਣਾ ਬੰਦ ਹੋ ਗਿਆ ਬਾਊ ਦਾ? ਕੀ ਆਹਨਾ ਏ? ਕੀ ਆਹਨਾ ਵਾ?
ਬਣ ਗਈ ਸਬਜ਼ੀ?
ਚਣਿਆਂ ਦੀ ਸਬਜ਼ੀ ਬਣਾਈ ਸੀ ਕੱਲ੍ਹ ਤੇ ਮੈਂ ਤੇ ਮੇਰਾ ਇਰਾਦਾ ਚੱਲ ਉਹਦੇ ਨਾਲ ਖਾ ਲੈਂਦੇ ਆ ਰੋਟੀ। ਤੇ ਉਹ
ਖਰਾਬ ਹੋ ਗਈ ਨਾ।
ਥੁੜ ਗਈ ਕਿ ਕੀ ਕਹਿ ਦਿੰਦੇ, ਵਾਧੇ ਪੈ ਗਈ ਸੱਚ। ਵਾਧੇ ਪੈ ਗਈ।
ਵਾਧੇ ਪਏ ਤਾਂ ਕਹਿੰਦੇ ਮੁੱਕ ਗਈ, ਕਹਿੰਦੇ ਵਾਧੇ ਪੈ ਗਈ।
ਮੁੱਕ ਗਈ, ਉਹ ਮੁੱਕ ਗਈ ਵਾਲਾ ਹਿਸਾਬ ਵੀ ਖਰਾਬ ਹੋ ਗਈ ਸਬਜ਼ੀ। ਤੇ ਫਿਰ ਮੈਂ ਕਿਹਾ ਚੱਲ ਕੱਦੂ ਪਿਆ, ਕੱਦੂ ਦੀ ਥੋੜ੍ਹੀ ਸਬਜ਼ੀ ਬਣਾ ਲੈਂਦੇ ਆਂ। ਥੋੜ੍ਹੀ ਜਿਹੀ ਬਣਾ ਲਈਏ, ਇਹ ਵੀ ਫਿਰ ਜ਼ਿਆਦਾ ਖਰਾਬ ਹੋ ਜਾਣੀ, ਤਾਂ ਕਰਕੇ ਵੀ ਥੋੜ੍ਹੀ।
ਤਿੰਨ ਤੇ ਜਾਣੇ ਆਪਾਂ ਘਰੇ, ਤਿੰਨ ਤੇ ਮੈਂਬਰ।
ਤਿੰਨ ਮੈਂਬਰ, ਤੀਜਾ ਅਜੇ ਖਾਣ ਵਾਸਤੇ, ਖਾਣ ਜੋਗਾ ਨਹੀਂ ਅਜੇ ਹੋਇਆ, ਹੋਊਗਾ ਵਿਚਾਰਾ, ਖਾਊਗਾ ਵੀ। ਉਹਦੀਆਂ ਕੀ ਪਤਾ ਕੀ ਡਿਮਾਂਡਾਂ ਉਹਦੀਆਂ ਹੋਣੀਆਂ।
ਤੇ ਆਹ ਥੋੜ੍ਹੇ ਸਮੇਂ ਦੇ ਵਿੱਚ ਆਪਾਂ ਆਹ ਕਰ ਦੇਣੀ ਆਪਣੀ ਕਿਚਨ ਰੈਡੀ। ਆਹ ਮਾਰਬਲ ਵਗੈਰਾ ਲਾਈਏ ਇਹਨੂੰ ਵਗੈਰਾ ਜੋ ਵੀ ਲੱਗਣ ਵਾਲਾ ਹੈ ਨਾ। ਆਹ ਪਾਣੀ ਥੋੜ੍ਹਾ ਲੀਕੇਜ ਹੋਣ ਡਿਆ। ਇਹ ਸਿੰਕ ਇੱਦਾਂ ਬਣਾਉਣੇ, ਪਰ ਉੱਪਰ ਮਾਰਬਲ ਰਖਾ ਕੇ ਨਾ ਫਿਰ ਥੋੜ੍ਹਾ ਵਧੀਆ ਤਰੀਕੇ ਨਾਲ ਹੋ ਜਾਏਗਾ। ਥੱਲੇ ਵੀ ਟਾਇਲ ਲਵਾ ਦਿੰਦੇ ਆ ਕੰਧ ਨੂੰ ਵੀ। ਇੱਧਰ ਬਕਸੇ ਬੁਕਸੇ ਬਣਦੇ ਆ ਜੀ ਤਕਰੀਬਨ।
ਇੱਕ ਲਵਾਈ ਜਾਂਦੇ ਆ ਨਾ, ਇੱਕ ਮਤਲਬ ਪਹਿਲਾਂ ਰਸੋਈ ਨੂੰ ਟਾਇਲ ਲਵਾ ਲੈਂਦੇ ਆ ਤੇ ਇੱਕ ਬਾਹਰਲਾ ਬਾਥਰੂਮ ਲਵਾ ਲੈਂਦੇ ਆ, ਬਾਹਰ ਵਾਲਾ ਜਿਹੜਾ ਹੈ ਨਾ ਸਾਡਾ, ਉਹ ਬਾਥਰੂਮ ਲਵਾ ਲੈਂਦੇ ਆ ਬਸ। ਤੇ ਬਾਕੀ ਫਿਰ 6 ਕੁ ਮਹੀਨੇ ਰੁਕ ਕੇ ਫਿਰ ਇੱਕ ਅੱਧਾ ਕਮਰਾ ਲਵਾ ਲਾਂਗੇ। ਇੱਦਾਂ ਹੀ ਹੌਲੀ ਹੌਲੀ ਕੰਮ ਹੋਣੇ ਆ, ਹੈ ਕਿ ਨਹੀਂ? ਕਿਉਂ ਕਿਰਨ?
ਬੜਾ ਸਤਾਇਆ ਮੰਮੀ ਅੱਜ ਕਹਿਣ ਡਈ ਆ, ਸਾਰੀ ਦਿਹਾੜੀ ਬਹੁਤ ਸਤਾਇਆ ਪੁੱਤ ਨੇ। ਹੈਂ? ਬਹੁਤ ਸਤਾਇਆ ਅੱਜ। ਏਦਾਂ ਕਰਦਾ ਰਿਹਾ ਸਾਰੀ ਦਿਹਾੜੀ ਅੱਜ, ਏਦਾਂ ਹੀ। ਦੁੱਧ ਪਿਆ ਲਿਆ?
ਆਹੋ।
ਹੁਣੇ ਪਿਆ ਲਿਆ? ਏਦਾਂ ਲੰਘ ਗਿਆ ਸਾਰੀ ਦਿਹਾੜੀ ਲੱਗਦੀ। ਓਏ, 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 ਓਏ। ਲੈ ਮੈਂ ਚੁੱਕਾਂ, ਲਿਆ, ਲਿਆ, ਲਿਆ। ਮੈਂ ਚੁੱਕਾਂ ਪੁੱਤ ਨੂੰ? ਹੁਣੇ ਦੁੱਧ ਪੀਤਾ ਯਾਰ ਇਹਨੇ।
ਚੱਲ ਆ ਵੇਖੀ।
ਮੋਬਾਈਲ ਵੀ ਨਹੀਂ ਵੇਂਹਦਾ, ਕੋਈ ਚੀਜ਼ ਨਹੀਂ ਵੇਂਹਦਾ। ਰੋਟੀ ਆਪਣੀ ਆ ਗਈ, ਤੁਸੀਂ ਛਕ ਲਓ, ਨਾਲ ਆ ਗਿਆ ਥੋੜ੍ਹਾ ਜਿਹਾ ਦਹੀਂ। ਮਿਲਦੇ ਆਂ ਫਿਰ ਤੁਹਾਨੂੰ, ਰੋਟੀ ਪਾਣੀ ਛਕ ਲਈਏ। ਤੇ ਹਰਫਤਿਹ ਸੌਂ ਗਿਆ ਹੁਣ। ਠੀਕ ਆ, ਫਿਰ ਮਿਲਦੇ ਆਂ। ਚਲੋ ਛਕ ਲਓ ਤੁਸੀਂ ਵੀ ਰੋਟੀ ਪਾਣੀ।
ਇਹ ਸਾਡਾ ਛੋਟਾ ਜਿਹਾ ਵਲੌਗ। ਚਲੋ ਮਿਲਦੇ ਆਂ ਫਿਰ ਨੈਕਸਟ ਵਲੌਗ। ਜੇ ਵਲੌਗ ਵਧੀਆ ਲੱਗਾ ਤੇ ਕਮੈਂਟ ਜ਼ਰੂਰ ਕਰਿਓ। ਬਾਏ ਬਾਏ, ਗੁੱਡ ਨਾਈਟ। ਜੀਂਦੇ ਵੱਸਦੇ ਰਹੋ, ਪਰਮਾਤਮਾ ਚੜ੍ਹਦੀ ਕਲਾ ਚ ਰੱਖੇ ਸਭ ਨੂੰ।